ਜੇ ਕਿਤੇ ਅੱਜ ਸਮਾਂ ਹੋਵੇ, ਉਹ ਹੀ ਅੱਜ ਵਾਲਾ ਸਮਾਂ ਹੋਵੇ ਤੇ ਭਲਾ ਕਿਸੇ ਨੂੰ ਵੰਗਾਰੋ ਤੇ ਭਲਾ ਗਾੜੀਆਂ ਇਹ ਥੋੜਾ ਉਹਨੇ ਕਹਿਣਾ ਵੀ ਮੈਂ ਮਾਂ ਦਾ ਦੁੱਧ ਪੀਤਾ, ਉਹਨੇ ਕਹਿਣਾ ਨਾ ਮੈਂ ਬੋਨੀ ਦੀ ਬੋਤਲ 'ਚ ਗਾਂ ਦਾ ਦੁੱਧ ਪੀਤਾ। ਇਧਰੋਂ ਬੱਚੇ ਦਾ ਜਨਮ ਹੁੰਦਾ, ਉਧਰੋਂ ਸਵਾਣੀ ਕਹਿ ਦਿੰਦੀ ਆ ਜੀ ਜੇ ਬੱਚੇ ਨੂੰ ਦੁੱਧ ਦਿੱਤਾ ਮੇਰਾ ਵੀ ਸਰੀਰ ਕਮਜ਼ੋਰ ਹੋ ਜਾਵੇਗਾ, ਸੁਹਾਪਣ ਜਾਂਦਾ ਰਹੇਗਾ, ਉਹੋ ਜਿਹਾ ਗਾੜੀ ਬੂ ਬਣਾਓ। ਉਸੇ ਵੇਲੇ ਬੋਤਲ ਲਿਆਣ ਕੇ ਦੇ ਦਿੰਦਾ ਵੀ ਆਹ ਲੈ ਫੜ ਤੂੰ ਫਿਰ ਗਾਂ ਦਾ ਦੁੱਧ ਚੰਗਾਈ ਦਾ। ਮੁੜ ਕੇ ਕਹਿਣਗੇ ਮੁੰਡਾ ਲੜਦਾ ਬੜਾ। ਜਦੋਂ ਮਾਰਨ ਵਾਲੀ ਗਾਂ ਦਾ ਦੁੱਧ ਪਿਆ ਤੇ ਅਗਲੇ ਹਾਰ ਥੋੜਾ ਪਾਉਣੇ ਗਾੜੀ, ਉਹਨੇ ਲੜਨਾ ਹੀ ਆ। ਇਹ ਮੈਂ ਨਹੀਂ ਕਹਿੰਦਾ, ਆ ਬਜ਼ੁਰਗ ਕਹਿੰਦੇ ਨੇ, ਜਾਂ ਤੇ ਇਹ ਝੂਠ ਬੋਲਦੇ, ਇਹ ਕਹਿੰਦੇ ਨੇ ਦੁੱਧਾਂ ਤੇ ਬੁੱਧਾਂ ਜਾਂਦੀਆਂ, ਤੇ ਫਿਰ ਜਾਂਦੀਆਂ ਦੁੱਧਾਂ ਤੇ ਬੁੱਧਾਂ। ਭੈਣੇ ਚੌਂਕੜਾ ਮਾਰ ਕੇ ਗੁਰੂ ਗੁਰੂ ਜਪ ਕੇ ਆਪਣੇ ਬੱਚੇ ਨੂੰ ਦੁੱਧ ਦੇ, ਮੈਂ ਵਾਅਦੇ ਨਾਲ ਕਹਿਣਾ ਤੇਰਾ ਬੱਚਾ ਕੌਮ ਦਾ ਜਥੇਦਾਰ ਬਣੇਗਾ। ਗੁਰੂ ਗੁਰੂ ਜਪ ਕੇ ਜਪਜੀ ਸਾਹਿਬ ਕਰਦਿਆਂ, ਵਾਹਿਗੁਰੂ ਵਾਹਿਗੁਰੂ ਕਰਦਿਆਂ ਪੁੱਤ ਨੂੰ ਦੁੱਧ ਦੇ, ਤੇਰਾ ਬੱਚਾ ਹਰੀ ਸਿੰਘ ਨਲੂਏ ਵਰਗਾ ਬਣੇਗਾ। ਇਧਰੋਂ ਮਾਂ ਦੁੱਧ ਦਿੰਦੀ, ਦੂਜੇ ਬੰਨੇ LED ਲੱਗੀ, ਸਾਸ ਵੀ ਕਭੀ ਬਹੂ ਥੀ। ਤੇ ਫਿਰ ਉਹ ਕੁਝ ਹੀ ਹੋਣਾ ਨਾ, ਜਿਹੋ ਜਿਹੇ ਨਾਟਕ ਚੇਟਕ ਵੈਲਣ ਵੇਖਣੇ, ਗਾੜੀ ਜਵਾਕ ਵੀ ਤੁਹਾਡੇ ਉਹੋ ਜਿਹੇ ਹੋਣੇ ਆ। ਉਹ ਕਿਹੜੇ ਅਕਾਲੀ ਬਾਬਾ ਫੂਲਾ ਸਿੰਘ ਵਿਚਾਰੇ ਬਣ ਜਾਣੇ।